ਦਿੱਲੀ ਦੇ ਸਾਬਕਾ ਮੁੱਖ ਮੰਤਰੀ ਤੇ ਵਿਰੋਧੀ ਧਿਰ ਦੇ ਨੇਤਾ ਆਤਿਸ਼ੀ ਵੱਲੋਂ ਸਿੱਖ ਗੁਰੂਆਂ ਦੇ ਖਿਲਾਫ ਵਿਧਾਨ ਸਭਾ 'ਚ ਬੋਲੇ ਗਏ ਸ਼ਬਦਾਂ ਨੂੰ ਲੈ ਕੇ ਪੰਜਾਬ ਦੀ ਸਿਆਸਤ ਇਸ ਸਮੇਂ ਪੂਰੀ ਤਰ੍ਹਾਂ ਗਰਮਾਈ ਹੋਈ ਆ। ਸਾਡੇ ਸੀਨੀਅਰ ਅਕਾਲੀ ਆਗੂ ਨੇ NK Sharma. Sharma ਸਾਹਿਬ, ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ, ਹੁਣ ਵਿਧਾਨ ਸਭਾ ਦੇ ਵਿੱਚ ਸਿੱਖ ਗੁਰੂਆਂ ਦੇ ਕਹਿੰਦੇ ਅਪਮਾਨ ਨੂੰ ਲੈ ਕੇ ਜਿਹੜੇ ਸ਼ਬਦ ਬੋਲੇ ਗਏ ਨੇ, ਉਹਨੂੰ ਲੈ ਕੇ ਅੱਜ ਅਕਾਲੀ ਦਲ ਵੱਲੋਂ ਮੋਰਚਾ ਖੋਲ੍ਹੇਗਾ, ਕੀ ਕਹਿਣਾ ਚਾਹੋ?
ਦੇਖੋ, ਪੰਜਾਬ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ। ਇੱਥੇ ਹਿੰਦੂ, ਸਿੱਖ, ਮੁਸਲਮਾਨ, ਈਸਾਈ ਬੜੇ ਵਧੀਆ ਮਾਹੌਲ 'ਚ ਇਕੱਠੇ ਰਹਿੰਦੇ ਆ ਔਰ ਸਾਡੀ ਗੁਰੂਆਂ ਨੇ ਧਾਰਮਿਕ ਸੁਤੰਤਰਤਾ ਵਾਸਤੇ, ਧਰਮ ਦੀ ਰਾਖੀ ਵਾਸਤੇ ਦਿੱਲੀ 'ਚ ਸੀਸ ਦੇ ਆ। ਭਾਈ ਮਤੀ ਦਾਸ ਜੀ ਦੀ ਕੁਰਬਾਨੀ ਹੋਈ, ਸਤੀ ਦਾਸ ਜੀ ਦੀ ਹੋਈ, ਭਾਈ ਦਿਆਲਾ ਜੀ ਹੋਏ, ਭਾਈ ਜੈਤਾ ਜੀ ਸ਼ਹੀਦ ਹੋਏ। ਕਿੰਨੇ ਸ਼ਹੀਦ ਧਰਮ ਦੀ ਖਾਤਰ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ। ਸਾਡੇ ਗੁਰੂਆਂ ਨੇ ਕੁਰਬਾਨੀਆਂ ਦੇ ਕੇ ਧਰਮ ਦੀ ਖਾਤਰ, ਜਿਹੜੀ ਅਣਖ ਦੀ ਖਾਤਰ ਖਾਸ ਤੌਰ ਤੇ ਕੁਰਬਾਨੀਆਂ ਦਿੱਤੀਆਂ। ਸੋ ਹੁਣ ਅਕਾਲ ਤਖਤ ਸਾਹਿਬ ਨੂੰ ਵੰਗਾਰਿਆ ਜਾ ਰਿਹਾ। ਵਿਧਾਨ ਸਭਾ ਦੇ ਅੰਦਰ ਖੜ੍ਹ ਕੇ ਦਿੱਲੀ ਦੀ ਸਾਬਕਾ ਆਤਿਸ਼ੀ ਮੁੱਖ ਮੰਤਰੀ ਜਿਹੜੀ ਗੁਰੂਆਂ ਦੇ ਖਿਲਾਫ ਕਿਹੇ ਜਿਹੇ ਸ਼ਬਦ ਵਰਤਦੀ ਆ, ਜਿਸ ਨੂੰ ਮੈਂ ਇੱਥੇ ਕਹਿ ਨਹੀਂ ਸਕਦਾ। ਸੋ ਮਤਲਬ ਇਹ ਇਹਨਾਂ ਦੀ ਜਿਹੜੀ ਮਰੀ ਹੋਈ ਮਾਨਸਿਕਤਾ, ਜਿਹੜੇ ਪੰਜਾਬ ਦੇ ਅਣਖੀ ਯੋਧਿਆਂ ਨੂੰ ਵੰਗਾਰਨ ਵਾਲੀ ਮਾਨਸਿਕਤਾ ਨਾ ਜੀ, ਬਾਰ-ਬਾਰ ਜਿਹੜੇ ਇਹ ਵਰਤ ਰਹੇ ਆ। ਸੋ ਪੰਜਾਬੀਆਂ ਨੂੰ ਇਸ ਤਰ੍ਹਾਂ Challenge ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਭੁਗਤਣਾ ਪੈਣਾ ਇਸ।
ਤੇ ਉਹਨਾਂ ਨੇ ਤਾਂ ਪਰਚਾ ਵੀ ਦਰਜ ਕਰਤਾ ਮਿੰਟੋ ਮਿੰਟੀ, ਕਹਿੰਦੇ ਤਾਂ ਅਸੀਂ ਜਾਂਚ ਕਰ ਲਈ, ਇਹ ਨਹੀਂ ਕਹਿੰਦੇ ਸਿਰਫ ਫੇਕ ਆ ਇਹ।
ਭਾਜੀ, ਤੁਸੀਂ ਦੇਖੋ, ਉੱਥੇ 100 ਦੇ ਕਰੀਬ MLA ਆ, ਸਪੀਕਰ ਆ, ਕਲਰਕ ਆ, ਸਟੈਨੋ ਆ, ਇੱਕ ਇੱਕ ਚੀਜ਼ ਉੱਥੇ ਰਿਕਾਰਡਿੰਗ ਹੁੰਦੀ ਆ। ਇੱਕ ਸ਼ਬਦ ਵੀ ਕੋਈ MLA ਮਿਲੇ, ਬਕਾਇਦਾ ਪੈਨ ਨਾਲ ਲਿਖਿਆ ਜਾਂਦਾ। ਜੇ ਖੜਾ ਹੋ ਕੇ ਕੋਈ ਟੋਕੇ, ਉਹਦਾ ਨਾਂ ਵੀ ਲਿਖਿਆ ਜਾਂਦਾ। ਜੇ ਇੱਥੇ ਕੋਈ ਨਾਅਰਾ ਮਾਰੇ, ਉਹਦਾ ਨਾਂ ਵੀ ਰਿਕਾਰਡ ਹੁੰਦਾ ਹੈਗਾ। ਇਹ ਸਾਰਾ ਕੁਝ ਸਪੀਕਰ ਦਾ ਪ੍ਰੋਵੋਕੇਟਿਵ ਹੁੰਦਾ ਹੈਗਾ। ਸਾਰੇ ਚੈਨਲਾਂ ਦੇ ਉੱਤੇ ਉਹ ਬੋਲਦੀ ਹੋਈ ਸੁਣ ਰਹੀ ਆ, ਸਾਰਾ ਕੁਝ ਉੱਥੇ ਰੌਲਾ ਪਿਆ, 100 MLA ਗਵਾਹ ਆ, ਸਪੀਕਰ ਗਵਾਹ ਆ, ਕਲਰਕ ਗਵਾਹ ਆ। ਸੋ ਇਹ ਸਾਰਾ ਵਿਧਾਨ ਸਭਾ ਦੇ ਅੰਦਰ ਜੋ ਵੀ ਹੈਪਨਿੰਗ ਹੁੰਦੀ ਹੈ ਨਾ ਜੀ, ਉਹ ਸਪੀਕਰ ਦਾ ਪ੍ਰੋਵੋਕੇਟਿਵ ਹੁੰਦਾ ਹੈਗਾ। ਸਪੀਕਰ ਹੀ ਉਹਦੀ ਟੈਸਟਿੰਗ ਵੀ ਕਰਾ ਸਕਦਾ, ਸਾਰਾ ਕੁਝ ਜੋ ਚਾਹੇ ਕਾਰਵਾਈ ਕਰ ਸਕਦਾ, ਬਾਹਰ ਕੋਈ ਵੀ ਨਹੀਂ ਕਰ ਸਕਦਾ। ਯਾਨੀ ਤੁਸੀਂ ਦੇਖੋ ਵੀ ਜਿਹੜਾ ਵਿਧਾਨ ਸਭਾ ਦੇ ਅੰਦਰ ਦਾ ਟੋਟਲ ਪੈਰੀਫੇਰੀਅਲ ਏਰੀਆ ਜਿਹੜਾ ਹੁੰਦਾ, ਉਹ ਸਪੀਕਰ ਦੇ ਕੰਟਰੋਲ 'ਚ ਹੁੰਦਾ। ਜੇ ਉੱਥੇ ਲੁੱਟਮਾਰ, ਕੋਈ ਵੀ ਕੁੱਟਮਾਰ ਵੀ ਹੋ ਜੇ, ਗੋਲੀ ਵੀ ਚੱਲ ਜੇ ਨਾ ਅੰਦਰ, ਤਾਂ ਵੀ ਜੇ ਸਪੀਕਰ ਪਰਚਾ ਨਾ ਦਰਜ ਕਰਵਾਏ ਤਾਂ ਪੁਲਿਸ ਸਿੱਧੀ ਕਾਰਵਾਈ ਨਹੀਂ ਕਰ ਸਕਦੀ। ਇਹ ਵਿਧਾਨ ਸਭਾ ਦਾ ਅਸੂਲ ਆ। ਸੋ ਇਹ ਇਸ ਗੁੰਡਾਗਰਦੀ ਦੇ ਉੱਤਰ ਆਏ ਆ।
ਪਰ ਸਪੀਕਰ ਵੱਲੋਂ ਕਮਿਸ਼ਨ ਨੂੰ ਜਿਹੜਾ ਤਲਬ ਵੀ ਕਰ ਲਿਆ, ਕਹਿੰਦੇ ਅਸੀਂ ਇੱਥੇ ਦਿੱਲੀ ਵਿਧਾਨ ਸਭਾ ਬੁਲਾਵਾਂਗੇ। ਤੁਹਾਨੂੰ ਲੱਗਦਾ ਕਿ ਉਹ ਪੇਸ਼ ਹੋਣਗੇ?
ਉਹਨਾਂ ਦੀ ਪਾਵਰ ਆ ਜੀ, ਉਹਨਾਂ ਦਾ ਪ੍ਰੋਵੋਕੇਟਿਵ ਆ, ਇਹ ਤਾਂ ਉਹਨਾਂ ਦਾ ਰਾਈਟਸ ਹੈਗੇ ਆ। ਸੋ ਪ੍ਰੋਵੋਕੇਟਿਵ ਆ। ਜਿਹੜੇ ਬੰਦੇ ਸਪੀਕਰ ਦੀਆਂ ਪਾਵਰਾਂ ਨੂੰ Challenge ਕਰ ਰਹੇ ਆ, ਉਹਨਾਂ ਤੇ ਕਾਰਵਾਈ ਹੋਣੀ ਤਾਂ ਤੈਅ ਹੈਗੀ। ਸੋ ਇਹ ਸਾਰਾ ਵਿਧਾਨ ਸਭਾ ਦੇ ਅੰਦਰ ਜੋ ਵੀ ਹੈਪਨਿੰਗ ਹੁੰਦੀ ਹੈ ਨਾ ਜੀ, ਉਹ ਸਪੀਕਰ ਦਾ ਪ੍ਰੋਵੋਕੇਟਿਵ ਹੁੰਦਾ ਹੈਗਾ। ਸਪੀਕਰ ਹੀ ਉਹਦੀ ਟੈਸਟਿੰਗ ਵੀ ਕਰਾ ਸਕਦਾ, ਸਾਰਾ ਕੁਝ ਜੋ ਚਾਹੇ ਕਾਰਵਾਈ ਕਰ ਸਕਦਾ, ਬਾਹਰ ਕੋਈ ਵੀ ਨਹੀਂ ਕਰ ਸਕਦਾ।
ਯਾਨੀ ਤੁਸੀਂ ਦੇਖੋ ਵੀ ਜਿਹੜਾ ਵਿਧਾਨ ਸਭਾ ਦੇ ਅੰਦਰ ਦਾ ਟੋਟਲ ਪੈਰੀਫੇਰੀਅਲ ਏਰੀਆ ਜਿਹੜਾ ਹੁੰਦਾ, ਉਹ ਸਪੀਕਰ ਦੇ ਕੰਟਰੋਲ 'ਚ ਹੁੰਦਾ। ਜੇ ਉੱਥੇ ਲੁੱਟਮਾਰ, ਕੋਈ ਵੀ ਕੁੱਟਮਾਰ ਵੀ ਹੋ ਜੇ, ਗੋਲੀ ਵੀ ਚੱਲ ਜੇ ਨਾ ਅੰਦਰ, ਤਾਂ ਵੀ ਜੇ ਸਪੀਕਰ ਪਰਚਾ ਨਾ ਦਰਜ ਕਰਵਾਏ ਤਾਂ ਪੁਲਿਸ ਸਿੱਧੀ ਕਾਰਵਾਈ ਨਹੀਂ ਕਰ ਸਕਦੀ। ਇਹ ਵਿਧਾਨ ਸਭਾ ਦਾ ਅਸੂਲ ਆ। ਸੋ ਇਹ ਇਸ ਗੁੰਡਾਗਰਦੀ ਦੇ ਉੱਤਰ ਆਏ।
ਪਰ ਸਪੀਕਰ ਵੱਲੋਂ ਕਮਿਸ਼ਨ ਨੂੰ ਜਿਹੜਾ ਤਲਬ ਵੀ ਕਰ ਲਿਆ, ਕਹਿੰਦੇ ਅਸੀਂ ਇੱਥੇ ਦਿੱਲੀ ਵਿਧਾਨ ਸਭਾ ਬੁਲਾਵਾਂਗੇ। ਤੁਹਾਨੂੰ ਲੱਗਦਾ ਕਿ ਉਹ ਪੇਸ਼ ਹੋਣਗੇ?
ਜੀ, ਉਹਨਾਂ ਦਾ ਪ੍ਰੋਵੋਕੇਟਿਵ ਹੈ, ਇਹ ਤਾਂ ਉਹਨਾਂ ਦਾ ਰਾਈਟਸ ਹੈਗੇ ਆ। ਸੋ ਪ੍ਰੋਵੋਕੇਟਿਵ ਆ, ਜਿਹੜੇ ਬੰਦੇ ਸਪੀਕਰ ਦੀਆਂ ਪਾਵਰਾਂ ਨੂੰ Challenge ਕਰ ਰਹੇ ਆ, ਉਹਨਾਂ ਤੇ ਕਾਰਵਾਈ ਹੋਣੀ ਤਾਂ ਤੈਅ ਹੈਗੀ।